ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ, ਦੋ ਆ ਬਾਹਰ ਖੜੀਆਂ, ਇੱਕ ਉਧਰ ਅੰਦਰ ਖੜੀ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਦੱਸ ਦੇ ਆਪਦਾ,
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਫੋਨ ਨੰਬਰ ਦੱਸ ਦੇ।
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਇਹ ਤੋਂ ਲੱਗ ਜਾ ਪਹਿਲੀ ਤੋਂ ਕਹਿੰਦਾ ਮੈਂ ਸੂਆ।
ਇਹ ਵੀਰੇ ਯਾਰ ਦੂਜਾ ਸੂਆ ਸੂਈ ਆ, ਅਗਲਾ ਭਲਾ ਤੀਜੇ ਮਨ ਵਾਲੇ ਚੌਥੇ ਹੈ, ਪਿਓਰ ਦੂਜੇ ਹੀ ਆ ਇਹ ਸੂਈ।
ਹੂੰ, ਠੀਕ ਹੈ,
ਠੀਕ ਆ, ਪਿਛਲੇ ਸੂਏ ਆਪਾਂ ਤੋਂ ਗਈ ਆ ਇਹ, ਦੋ ਡੰਗ ਚਵਾ ਕੇ ਦਿੱਤੀ ਹੈ, ਦਸ ਕਿਲੋ ਡੰਗ ਦਾ ਦੁੱਧ।
ਠੀਕ ਹੈ।
ਫੇਰ ਕੀ ਆਪਣੇ ਕੋਲੇ ਆਈ ਹੈ, ਵੱਛੀ ਮਗਰ ਹੈ ਇਹਦੇ, ਕੱਲ੍ਹ ਦੀ ਸੂਈ ਦੁਪਹਿਰ ਦੀ।
ਕਿ ਕਿੰਨਾ ਦੁੱਧ ਚਵਾ ਦਿਓਗੇ?
ਦੁੱਧ ਯਾਰ ਵੀਰੇ ਵੀਹ ਲੀਟਰ ਦੇਊਗੀ ਹੁਣ।
ਸੂਈ ਨੂੰ ਕਿੰਨਾ ਚਿਰ ਹੋਇਆ?
ਹੁਣ ਇਹ ਕੱਲ੍ਹ ਦੀ ਸੂਈ ਆ, ਹੁਣ ਤਾਂ ਇਹਦੇ ਥੱਲੇ ਦਸ ਕਿਲੋ ਬੋਲ ਹੀ ਹੈ, ਨੌ ਦਸ ਸਹੀ।
ਠੀਕ ਹੈ,
ਹਾਂ, ਐਵੇਂ ਹੁਣ ਨਹੀਂ, ਪਰਸੋਂ ਚੌਥੇ ਨੂੰ ਤਾਂ ਚਵਾ ਸਕਦੇ ਆ।
ਪਰਸੋਂ ਨੂੰ ਵੀਹ ਕਿਲੋ ਚਵਾ ਦੇਗਾ।
ਹਾਂ ਹਾਂ, ਇਹ ਦੇ ਦਿਆਂਗੇ ਵੀਰੇ ਆਪਾਂ ਬਵੰਜਾ ਹਜ਼ਾਰ ਦੀ।
ਕਿੰਨੇ ਦੀ? ਕੱਢੀਏ ਬਾਹਰ ਨੂੰ। ਪਰਸੋਂ ਦੀ ਸੂਈ ਹੈ,
ਨਾ ਕੱਲ੍ਹ ਇਸ ਮੌਕੇ ਸੂਈ ਹੈ।
ਕੱਲ ਦੀ ਬਾਈ ਕਹਿੰਦਾ ਸੂਈ ਹੈ, ਨੌ ਦਸ ਕਿਲੋ ਬੌਲੀ ਤਿਆਰ ਹੈ। ਬਾਈ ਕਹਿੰਦਾ ਪਰਸੋਂ ਚੌਥੇ ਨੂੰ ਵੀਹ ਕਿਲੋ ਦੁੱਧ ਮੈਂ ਚਵਾ ਕੇ ਦੇ ਦੂੰਗਾ, ਜਿਹਦੇ ਪਸੰਦ ਆਊਗੀ ਆਪਦੀ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਿਓ। ਇੱਕ ਗੱਲ ਮੈਂ ਤੁਹਾਨੂੰ ਹੋਰ ਸਾਰੇ ਭੈਣ ਭਰਾਵਾਂ ਨੂੰ ਕਹਿਣਾ, ਹੱਥ ਜੋੜ ਕੇ ਬੇਨਤੀ ਹੈ, ਜਦੋਂ ਮਾਲਕ ਤੁਹਾਨੂੰ ਪਸ਼ੂ ਦੋ ਟਾਈਮ ਤਿੰਨ ਟਾਈਮ ਚਵਾ ਕੇ ਦਿੰਦਾ, ਫਿਰ ਚੋ ਕੇ ਤਸੱਲੀ ਕਰ ਲਿਆ ਕਰੋ। ਜੇ ਅੱਜ ਕਿਸੇ ਨੇ ਚੋ ਕੇ ਲਿਜਾਣੀ ਆ, ਨੌ ਦਸ ਕਿਲੋ ਬੌਲੀ ਆ, ਤੇ ਨਹੀਂ ਕੋਈ ਭੈਣ ਭਰਾ ਸੌਦਾ ਕਰ ਲੇ, ਪਰਸੋਂ ਚੌਥੇ ਨੂੰ ਬਾਈ ਕਹਿੰਦਾ ਵੀਹ ਕਿਲੋ ਦੁੱਧ ਮੈਂ ਦੋ ਟਾਈਮ ਤਿੰਨ ਟਾਈਮ ਚਵਾ ਕੇ ਦੇ ਦੂੰਗਾ। ਮਗਰ ਇਹਦੇ ਵੱਛੀ ਹੈ। ਜੇ ਅੱਜ ਕਿਸੇ ਨੇ ਲਿਜਾਣੀ ਆ, ਨੌ ਦਸ ਕਿਲੋ ਬੌਲੀ ਅਗਲਾ ਚੋ ਕੇ ਲੈ ਜੇ। ਜੇ ਕੋਈ ਭੈਣ ਭਰਾ ਪਰਸੋਂ ਚੌਥੇ ਨੂੰ ਲਿਜਾਣੀ ਚਾਹੁੰਦਾ, ਅੱਜ ਅਗਲਾ ਸੌਦਾ ਕਰ ਲੇ, ਵੀਹ ਕਿਲੋ ਦੁੱਧ ਬਾਈ ਕਹਿੰਦਾ ਮੇਰੇ ਘਰੋਂ ਚੋ ਕੇ ਲੈ ਜਿਓ। ਮੇਰਾ ਕੰਮ ਆ ਵੀਡੀਓ ਬਣਾਉਣਾ, ਮੈਂ ਕੋਈ ਚਵਾ ਕੇ ਨਹੀਂ ਦੇਣੀ। ਪਸ਼ੂ ਤੁਹਾਨੂੰ ਵਿਖਾਤੇ ਆ, ਅੱਗੇ ਤਸੱਲੀ ਤੁਸੀਂ ਕਰਨੀ ਆ, ਚੋਣੀ ਤੁਸੀਂ ਆ। ਮੇਰਾ ਕੰਮ ਬਸ ਇੰਨਾ ਹੀ ਆ ਕਿ ਪਸ਼ੂ ਵਿਖਾਉਣੇ, ਅੱਗੇ ਲੈਣੇ ਪਸ਼ੂ ਤੁਸੀਂ ਆ, ਤੁਸੀਂ ਪੈਸੇ ਲਾਉਣੇ ਆ, ਤੁਸੀਂ ਤਸੱਲੀ ਕਰਨੀ ਆ, ਤੁਸੀਂ ਚੋ ਕੇ ਵੇਖਣਾ ਦੁੱਧ। ਥਣ ਵੇਖ ਲਿਓ, ਚਾਰ ਹੀ ਥਣ ਆ, ਕੋਈ ਵਾਧੂ ਫੋਟ ਛਾਂਗ ਨਹੀਂ। ਮਗਰ ਵੱਛੀ ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਜਿਹੜੇ ਹਿਸਾਬ ਨਾਲ ਬਾਈ ਪਰਸੋਂ ਨੂੰ ਦੁੱਧ ਚਵਾ ਕੇ ਦਿੰਦਾ ਵੀਹ ਕਿਲੋ, ਉਹ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਆ ਬਵੰਜਾ ਹਜ਼ਾਰ, ਵਿੱਚੋਂ ਮਾਣ ਤਾਣ ਹੋ ਜੂ। ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਿਓ। ਦੋ ਨੰਬਰ ਤੇ ਆ ਜਾ ਬਾਈ।
ਦੋ ਨੰਬਰ ਵੀਰੇ ਤੀਜਾ ਸੂਆ ਸੂਈ ਹੈ, ਅਗਲਾ ਭਲਾ ਚੌਥੇ ਮਨ ਵਾਲੇ ਇਹਦੇ ਮਗਰ ਹੀ ਵੱਛੀ ਹੈ।
ਤੇ ਜੇ ਕਿਸੇ ਨੇ ਪੰਜਵਾਂ ਮੰਨਣੀ ਹੋਵੇ?
ਮੇਰੇ ਵੱਲੋਂ ਦਸਵਾਂ ਮੰਨੀ ਜਾਏ, ਆਪਣੇ ਕਿਹੜਾ ਜੈਦਾ ਵੀਰੇ ਕਹੇ ਨਾ।
ਹੂੰ, ਫੇਰ ਸਹੀ ਆ।
ਹਾਂ, ਆਪਣੇ ਗਾਂ ਤਾਂ ਗਾਂ ਹੀ ਵੱਜਣੀ ਹੈ, ਮੈਂ ਤਾਂ ਵੱਜਣੀ।
ਹੂੰ,
ਮਗਰ ਇਹਦੇ ਵੱਛੀ ਹੈ ਵੀਰੇ ਸਾਹੀਵਾਲ। ਇਹ ਰਾਤ ਦੀ ਸੂਈ ਹੈ, ਇਹਦੇ ਥੱਲੇ ਹੈਗਾ ਹੁਣ ਤੜਕੇ ਕੱਢਿਆ ਪਹਿਲੀ ਚਵਾਈ 'ਚ ਸਾਢੇ ਚਾਰ ਕਿਲੋ ਬੋਲਾ।
ਠੀਕ ਹੈ। ਜੇਰ ਪਈ ਇਹਨਾਂ ਦੀ ਕਿ
ਜੇਰ ਦੀ ਆਪਣੀ ਗਾਰੰਟੀ ਵੀਰੇ, ਵੀਡੀਓ ਹੈਗੀ ਆਪਣੇ ਕੋਲ।
ਬਾ ਫੇਰ ਠੀਕ ਹੈ।
ਹਾਂ, ਵੀਡੀਓ ਹੈਗੀ ਆ, ਬੇਫਿਕਰ ਰਹਿ।
ਕਿੰਨਾ ਕੁ ਦੁੱਧ ਪਿਆ ਜੂ? ਬਾ ਕੋਈ ਨਾ, ਅਗਲੇ ਨੂੰ ਵਿਖਾ ਦਿਓ ਜਿਹਨੇ ਪੈਸੇ ਲਾਉਣੇ ਆ।
ਹਾਂ, ਇਹ ਦੁੱਧ ਦੇ ਦੂਗੀ ਵੀਰੇ ਸੋਲਾਂ ਸਤਾਰਾਂ ਕਿਲੋ।
ਕਿੰਨਾ ਕੁ ਦੁੱਧ ਪਿਆ? ਹੁਣ ਬੌਲੀ ਕਿੰਨੀ ਕਹੂ?
ਹੁਣ ਇਹਦੇ ਥੱਲੇ ਬੋਲਾ ਹੈਗਾ ਵਾ ਨੌ ਕਿਲੋ ਮੰਨੇ ਯਾਰ ਅਗਲਾ।
ਕਿੰਨੇ ਦੀ?
ਇਹ ਵੀਰੇ ਦੇ ਦਿਆਂਗੇ ਆਪਾਂ ਤਰਤਾਲੀ ਹਜ਼ਾਰ ਦੀ।
ਕੱਢ ਬਾਹਰ ਨੂੰ। ਨੌ ਕਿਲੋ ਬੌਲੀ ਆ, ਕੱਲ ਦੀ ਸੂਈ ਆ,
ਇਹ ਕੱਲ ਹੱਥ ਨੇ ਸ਼ਾਮ ਨੂੰ ਸੂਈ ਹੈ ਵੀਰੇ।
ਸੋਲਾਂ ਸਤਾਰਾਂ ਕਿਲੋ ਬਾਈ ਦਸਤਾ ਦੁੱਧ ਪਿਆਜੂ, ਤਰਤਾਲੀ ਹਜ਼ਾਰ ਦੀ ਦੇ ਦੇਣੀ ਆ। ਇਹ ਵੀ ਸੂਈ ਸਵਾਈ ਆ। ਗੱਭਣ ਦਾ ਤਾਂ ਚਲੋ ਵਹਿਮ ਹੁੰਦਾ, ਪਤਾ ਨਹੀਂ ਕਿੰਨਾ ਦੁੱਧ ਪਸ਼ੂ ਨੇ ਦੇਣਾ ਕਿ ਨਹੀਂ ਦੇਣਾ, ਉਹ ਕਹਿਣ ਕਰਨ ਦੀਆਂ ਗੱਲਾਂ ਹੁੰਦੀਆਂ ਗੱਭਣ ਪਸ਼ੂ ਦੀਆਂ, ਪਰ ਜਿਹੜਾ ਸੂਇਆ ਸਵਾਇਆ ਪਸ਼ੂ ਆ ਉਹ ਤਾਂ ਤੁਹਾਡੇ ਸਾਹਮਣੇ ਆ। ਚੋ ਕੇ ਲੈ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਨੌ ਕਿਲੋ ਬੌਲੀ ਤਿਆਰ ਆ। ਗਿਆਰਾਂ ਬਾਰਾਂ ਕੁ ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰ ਲਿਓ। ਵੀਡੀਓ ਬਣਾਉਣ ਦਾ ਸਮਾਂ ਗਿਆਰਾਂ ਬਾਰਾਂ ਵਜੇ ਦਾ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨੇ ਬੌਲਿਆਂ ਨਾਲ ਭਰ ਲੈਣੇ ਆ। ਜੇ ਕੋਈ ਅੱਜ ਚੋ ਕੇ ਲਿਜਾਣੀ ਚਾਹੁੰਦਾ ਤੇ ਬਾਈ ਕਹਿੰਦਾ ਨੌ ਕਿਲੋ ਬੌਲੀ ਆ, ਤੇ ਜੇ ਕੋਈ ਪਰਸੋਂ ਚੌਥੇ ਨੂੰ ਲਿਜਾਣੀ ਚਾਹੁੰਦਾ ਫੇਰ ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਆਪਾਂ ਦੁੱਧ ਚਵਾ ਕੇ ਦੇ ਦਿਆਂਗੇ। ਇਹ ਹੁਣ ਤੁਹਾਡੀ ਮਰਜ਼ੀ ਹੈ, ਨੌ ਕਿਲੋ ਬੌਲੀ ਜੋਖ ਕੇ ਲਿਜਾਣੀ ਆ ਜਾਂ ਸੋਲਾਂ ਸਤਾਰਾਂ। ਤਰਤਾਲੀ ਹਜ਼ਾਰ ਮੁੱਲ ਹੈ, ਮਾਣ ਤਾਣ ਹੋ ਜੂ। ਥਣ ਇਹਦੇ ਵੀ ਚਾਰ ਹੀ ਆ, ਕੋਈ ਵਾਧੂ ਫੋਟ ਛਾਂਗ ਨਹੀਂ। ਦੁੱਧ ਦੀ ਬੌਲੇ ਦੀ ਬਾਈ ਕਹਿੰਦਾ ਗਾਰੰਟੀ ਹੈ। ਬਾਕੀ ਜਦੋਂ ਬਾਈ ਨੇ ਕਹਿ ਹੀ ਦਿੱਤਾ ਮੇਰੇ ਘਰੋਂ ਚੋ ਕੇ ਲੈ ਜਾਓ, ਜੇ ਅੱਜ ਬੌਲਾ ਲਿਆਣਾ ਨੌ ਕਿਲੋ ਲੈ ਜਾਓ, ਜੇ ਸੋਲਾਂ ਸਤਾਰਾਂ ਕਿਲੋ ਦੁੱਧ ਚੋ ਕੇ ਲਿਜਾਣਾ ਦੋ ਨੰਬਰ ਦਾ, ਤੇ ਪਰਸੋਂ ਚੌਥੇ ਨੂੰ ਅਗਲਾ ਸੋਲਾਂ ਸਤਾਰਾਂ ਕਿਲੋ ਚੋ ਕੇ ਲੈ ਜੇ, ਅਗਲਾ ਅੱਜ ਸੌਦਾ ਕਰ ਲੇ। ਤਿੰਨ ਨੰਬਰ ਤੇ ਆ ਜਾ।
ਤਿੰਨ ਨੰਬਰ ਵੀਰੇ ਦੂਜਾ ਸੂਆ ਹੀ ਸੂਈ ਹੈ।
ਠੀਕ ਹੈ,
ਹਾਂ, ਇਹ ਰਾਤ ਦੀ ਸੂਈ ਹੈ ਬਾਰਾਂ ਵਜੇ ਦੀ।
ਠੀਕ ਹੈ।
ਇਹਦੇ ਮਗਰ ਹੀ ਵੱਛੀ ਹੈ।
ਇੱਕ ਨੰਬਰ ਦੇ ਮਗਰ ਵੀ, ਤਿੰਨ ਨੰਬਰ ਦੇ ਇਹਦੇ ਥੱਲੇ।
ਤਿੰਨੇ ਤਿੰਨਾਂ ਦੇ ਮਗਰ ਹੀ ਵੱਛੀਆਂ।
ਅੱਛਾ, ਤਿੰਨਾਂ ਦੇ ਮਗਰ ਹੀ ਵੱਛੀਆਂ। ਇਹਦੇ ਥੱਲੇ ਕਿੰਨਾ ਕੁ ਬੌਲਾ?
ਹਾਂ, ਇਹਦੇ ਥੱਲੇ ਵੀਰੇ ਹੈਗਾ ਹੁਣ ਤੜਕੇ ਚ ਹੋਇਆ ਪੰਜ ਕਿਲੋ ਬੋਲਾ, ਝੂਠ ਵਾਲੀ ਗੱਲ ਹੀ ਹੈ ਬਿਨਾਂ ਵੱਛੀ ਦਾ।
ਠੀਕ ਹੈ,
ਠੀਕ ਆ, ਇਹ ਦੁੱਧ ਦੇ ਦੂਗੀ ਅਠਾਰਾਂ ਉੱਨੀ ਲੀਟਰ, ਜਿਹੜੇ ਹਿਸਾਬ ਨਾਲ ਦੁੱਧ ਤੁਰਦੀ ਹੈ।
ਯਾਨੀ ਕਿ ਦਸ ਕਿਲੋ ਬੌਲਾ ਹੋਊ, ਚੋ ਕੇ ਲੈ ਜੇ ਅਗਲਾ।
ਆਰਾਮ ਨਾਲ ਵੀਰੇ ਯਾਰ, ਜਦੋਂ ਕਹਿ ਤਾ ਜਿਹੜੀ ਗੱਲ ਠੀਕ ਆ।
ਕਿੰਨੇ ਦੀ?
ਇਹ ਦੇ ਦਿਆਂਗੇ ਵੀਰੇ ਆਪਾਂ ਚੁਤਾਲੀ ਹਜ਼ਾਰ ਦੀ।
ਠੀਕ ਹੈ ਦੋਸਤੋ, ਬਾਈ ਕਹਿੰਦਾ ਆਪਾਂ ਕਹਿਤਾ ਦਸ ਕਿਲੋ ਬੌਲਾ ਅਗਲਾ ਚੋ ਕੇ ਲੈ ਜੇ, ਅਠਾਰਾਂ ਉੱਨੀ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ, ਚੁਤਾਲੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ,
ਜੇ ਕੋਈ ਅੱਜ ਬੌਲਾ ਚੋ ਕੇ ਲਿਜਾਣਾ ਚਾਹੁੰਦਾ ਤੇ ਦਸ ਕਿਲੋ ਚੋ ਕੇ ਲੈ ਜੇ ਬਾਈ ਕਹਿੰਦਾ। ਕੋਈ ਤਿੰਨਾਂ ਚਾਰਾਂ ਦਿਨਾਂ ਨੂੰ ਦੁੱਧ ਚੋ ਕੇ ਲਿਜਾਣਾ ਚਾਹੁੰਦਾ, ਉਦੋਂ ਬਾਈ ਕਹਿੰਦਾ ਅਠਾਰਾਂ ਉੱਨੀ ਕਿਲੋ ਦੁੱਧ ਚੋ ਕੇ ਲੈ ਜੇ।
ਚੁਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਤਿੰਨ ਪਸ਼ੂ, ਤਿੰਨਾਂ ਦੇ ਮਗਰ ਹੀ ਵੱਛੀਆਂ, ਤਿੰਨੇ ਤਾਜ਼ੀਆਂ ਸੂਈਆਂ ਸਵਾਈਆਂ, ਤਿੰਨੇ ਹੀ ਅੱਜ ਬੌਲਿਆਂ 'ਚ। ਜੇ ਕੋਈ ਬੌਲੇ 'ਚ ਚੋ ਕੇ ਲਿਜਾਣਾ ਚਾਹੁੰਦਾ, ਜਿੰਨਾ ਬੌਲਾ ਦੱਸਿਆ ਬਾਈ ਕਹਿੰਦਾ ਕੰਡੇ ਵਾਲਾ ਤਿਆਰ ਹੋਊਗਾ, ਆਪਦਾ ਕੰਡਾ ਬਾਲਟੀ ਨਾਲ ਲਈ ਆਵੇ, ਤੇ ਨਹੀਂ ਅੱਜ ਤੋਂ ਤਿੰਨਾਂ ਚਾਰਾਂ ਦਿਨਾਂ ਨੂੰ ਪਰਸੋਂ ਨੂੰ ਅਗਲਾ ਫੇਰ ਕੰਡਾ ਬਾਲਟੀ ਲੈ ਕੇ ਆ ਜੇ, ਉਦਣ ਦੁੱਧ ਜੋਖ ਕੇ ਲੈ ਜੇ ਜਿੰਨਾ ਬਾਈ ਨੇ ਕਿਹਾ। ਥਣ ਸੋਹਣੇ ਆ, ਅਠਾਰਾਂ ਉੱਨੀ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਚੁਤਾਲੀ ਹਜ਼ਾਰ ਦੀ ਦੇ ਦੇਣੀ ਆ ਮਗਰ ਵੱਛੀ। ਜਿਹੜੇ ਹਿਸਾਬ ਨਾਲ ਬਾਈ ਦੁੱਧ ਦੀ ਗਾਰੰਟੀ ਦੇਈ ਜਾਂਦਾ, ਉਸ ਹਿਸਾਬ ਨਾਲ ਜਾਇਜ਼ ਹੀ ਮੁੱਲ ਹੈ। ਅਠਾਰਾਂ ਉੱਨੀ ਕਿਲੋ ਦੁੱਧ ਵਾਲੀ ਮਗਰ ਵੱਛੀ ਵਾਲੀ ਚੁਤਾਲੀ ਹਜ਼ਾਰ ਦੀ ਕੌਣ ਦਿੰਦਾ, ਵਿੱਚੋਂ ਮਾਣ ਵੀ ਬਾਈ ਕਰੂਗਾ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਵਹਿੜਾਂ, ਤਿੰਨਾਂ ਵਹਿੜਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਇੱਕ ਨੰਬਰ ਥੱਲੇ ਦਸ ਕਿਲੋ ਬੌਲੀ ਤਿਆਰ ਹੈ, ਜੇ ਅੱਜ ਕੋਈ ਲਿਜਾਣੀ ਚਾਹੁੰਦਾ ਚੋ ਕੇ ਬਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਮਾਣ ਤਾਣ ਹੋ ਜੂ। ਤੇ ਜੇ ਕੋਈ ਚਾਰਾਂ ਦਿਨਾਂ ਨੂੰ ਲਿਜਾਣੀ ਚਾਹੁੰਦਾ ਚੋ ਕੇ, ਮੁੱਲ ਓਨਾ ਹੀ ਹੈ, ਉਦਣ ਵੀਹ ਕਿਲੋ ਦੁੱਧ ਬਾਈ ਕਹਿੰਦਾ ਮੈਂ ਚਵਾ ਕੇ ਦੇ ਦੂੰਗਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਭੈਣ ਭਰਾ ਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਅਗਲਾ ਬਾਈ ਦੇ ਘਰੇ ਆਵੇ, ਆਪਦੀ ਨਿਰਖ ਪਰਖ ਨਾਲ ਤਸੱਲੀ ਕਰਕੇ ਲੈ ਜੇ। ਸੂਏ ਸਵਾਏ ਪਸ਼ੂ ਆ, ਦੋ ਟਾਈਮ ਚਾਰ ਟਾਈਮ ਭਾਵੇਂ ਪੰਜ ਟਾਈਮ ਮੇਰੇ ਵੱਲੋਂ ਚੋ ਕੇ ਲੈ ਜੇ। ਮੇਰਾ ਕੰਮ ਆ ਵੀਡੀਓ ਬਣਾਉਣਾ, ਚਵਾਈ ਤੁਸੀਂ ਕਰਨੀ ਆ, ਤੁਸੀਂ ਪੈਸੇ ਲਾਉਣੇ ਆ, ਬਾਈ ਨੇ ਪੈਸੇ ਲੈਣੇ ਆ, ਤੁਹਾਨੂੰ ਪਸ਼ੂ ਦੇਣਾ, ਤੇ ਆਪਦੀ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ ਭਾਵੇਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਾਲ ਵੀਡੀਓ।